ਰਾਮ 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 ਰਾਮ। ਰਾਮ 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 ਰਾਮ। ਅੱਜ ਕੋਈ ਮੁਰਗੀ ਫਸੀ ਨਹੀਂ ਤੇ ਅੱਜ ਕੋਈ ਆਵੇ ਤੇ ਆ ਪਿੱਪਲ ਸਿੰਘ ਦਾ ਖਾਤਾ, ਇਹਦੇ ਵੀ 80 ਤੇ 2 10, 10 ਲੱਖ ਰੁਪਏ ਇਹਦੇ ਬਣੇ ਪਏ ਭਾਈ। ਤੇ ਉਹ ਕਿਹੜਾ ਹੁੰਦਾ? ਅੱਛਾ, ਪਿੱਪਲ ਸਿੰਘ ਹੀ ਆ, ਇਹ ਨਹੀਂ ਮਰਦਾ ਹੈਗਾ।
ਅੱਜ ਜਾਨੇ ਆਂ ਲਾਲੇ ਕੋਲੇ, ਵੇਖਦੇ ਆਂ ਜੇ ਲਾਲੇ ਨੇ 20 ਕੁ ਲੱਖ ਰੁਪਈਆ ਦੇਤਾ ਤੇ ਟਰੈਕਟਰ ਤੇ ਜ਼ਮੀਨ ਦੋਨੇ ਬਚਾ ਲੂੰਗਾ। ਪਰ ਹੁਣ ਵੇਖਦੇ ਆਂ ਵੀ ਕੀ ਪਤਾ ਲਾਲਾ ਦੇਵੇ ਪੈਸੇ ਕਿ ਨਾ, 10 ਕੁ ਲੱਖ ਪਹਿਲਾਂ ਬਣਿਆ ਪਿਆ। ਸਤਿ ਸ੍ਰੀ ਅਕਾਲ ਲਾਲਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਬੈਠੋ ਭਾਈ।
ਹੋਰ ਲਾਲਾ ਜੀ, ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ ਆ?
ਲਾਲਾ ਜੀ, ਘਰ ਪਰਿਵਾਰ ਤਾਂ ਤਕਰੀਬਨ ਠੀਕ ਹੀ ਆ, ਤੇ ਤੁਹਾਡੇ ਕੋਲੇ ਕੰਮ ਹੀ ਆਇਆ ਸੀਗਾ।
ਬੋਲੋ ਭਾਈ।
ਕੰਮ ਤੁਹਾਨੂੰ ਪਤਾ, ਤੁਹਾਡੇ ਕੋਲੇ ਪੈਸੇ ਲੈਣ ਹੀ ਆਉਣਾ ਹੁੰਦਾ, ਹੋਰ ਕੋਈ ਕੰਮ ਆਪਾਂ ਨੂੰ ਤੁਹਾਡੇ ਤੱਕ ਪੈਣਾ?
ਆਪਣਾ ਕਿੰਨੇ ਕੁ ਪੈਸੇ ਨਾਲ ਸਰਜੂ ਭਾਈ?
ਮੇਰਾ ਲਾਲਾ ਜੀ 20 ਕੁ ਲੱਖ ਨਾਲ ਸਰੂਗਾ।
20 ਲੱਖ? 20 ਲੱਖ ਤਾਂ ਨਹੀਂ ਹੋਣਾ ਭਾਈ ਆਪਣੇ ਕੋਲ, ਬੜਾ ਕੰਮ ਉਲਟ ਪੁਲਟ ਜਿਹਾ ਹੋਇਆ ਪਿਆ ਭਾਈ।
ਫੇਰ ਹੁਣ ਲਾਲਾ ਜੀ ਕਰੋ ਹੱਲ, ਮੇਰੀ ਤਾਂ ਜ਼ਮੀਨ ਵੀ ਜਾਂਦੀ ਪਈ ਆ ਤੇ ਟਰੈਕਟਰ ਵੀ ਜਾਂਦਾ ਪਿਆ।
ਨਹੀਂ ਭਾਈ, ਇਹ ਨਾ ਫਿਰ ਵੀ ਐਤਕੀਂ ਥੋੜਾ ਜਿਹਾ ਨਾ ਬੜਾ ਕੰਮ ਟੇਢਾ ਸਿੱਧਾ ਜਿਹਾ ਹੋਇਆ ਪਿਆ ਤੇ ਤਾਂ ਕਰਕੇ ਪ੍ਰੋਬਲਮ ਜਿਹੀ ਬੜੀ ਆਈ ਪਈ ਹੈ ਭਾਈ।
ਹੁਣ ਲਾਲਾ ਜੀ, ਫਿਰ ਤੁਹਾਡੇ ਵੱਲੋਂ ਮੈਂ ਜਵਾਬ ਹੀ ਸਮਝਾਂ?
ਮੈਂ ਭਾਈ ਜਵਾਬ ਹੀ ਸਮਝੋ ਵੀ ਦੁੱਧ ਵਰਗਾ ਜਵਾਬ ਹੀ ਹੈ ਭਾਈ ਹੁਣ ਤਾਂ।
ਚਲੋ ਲਾਲਾ ਜੀ, ਸਤਿ ਸ੍ਰੀ ਅਕਾਲ ਲਾਲਾ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਯੋ ਯੋ ਹਨੀ ਸਿੰਘ, ਯੋ ਯੋ ਹਨੀ ਸਿੰਘ, ਯੋ ਯੋ ਹਨੀ ਸਿੰਘ। ਬਾਈ, ਪਾਰਟੀ ਤੇ ਬਹੁਤ ਮਜ਼ਾ ਆਇਆ।
ਹਾਂ ਬਾਈ।
ਬਾਪੂ ਮੰਜੇ ਤੇ ਉਦਾਸ ਜਿਹਾ ਪਿਆ, ਆ ਜਾ ਪੁੱਛਦੇ ਆਂ ਕੀ ਗੱਲ ਹੋਈ ਆ।
ਵਾਹਿਗੁਰੂ ਸੱਚੇ ਪਰਮਾਤਮਾ, ਵਾਹਿਗੁਰੂ।
ਬਾਪੂ, ਕਿਵੇਂ ਢਿੱਲਾ ਜਿਹਾ ਲੱਗਦਾ?
ਪੁੱਤਰੋ, ਅੱਜ ਆਪਣੀ ਜ਼ਮੀਨ ਤੇ ਟਰੈਕਟਰ ਦੋਨੇ ਹੱਥਾਂ ਚੋਂ ਖੁੱਸ ਜਾਣੇ ਆ। ਬੈਂਕ ਵਾਲਿਆਂ ਦਾ ਫੋਨ ਆਇਆ ਸੀ, ਆਂਹਦੇ ਟਰੈਕਟਰ ਫੜ ਕੇ ਲੈ ਕੇ ਜਾਣਾ ਤੇ ਜ਼ਮੀਨ ਦੀ ਵੀ ਕੱਲ੍ਹ ਨੂੰ ਆਪਣੀ ਨਿਲਾਮੀ ਹੋ ਜਾਣੀ ਆ। ਹੜ੍ਹਾਂ ਕਰਕੇ ਆਪਣਾ ਸਾਰੀ ਫਸਲ ਤਾਂ ਤਬਾਹ ਹੋ ਗਈ ਆ। ਹੁਣ ਮੇਰੇ ਕੋਲ ਨਾ ਤਾਂ ਦੇਣ ਲਈ ਪੈਸੇ, ਟਰੈਕਟਰ ਦੀ ਕਿਸ਼ਤ ਭਰਨ ਲਈ ਪੈਸੇ ਆ, ਤੇ ਨਾ ਹੁਣ ਮੇਰੇ ਤੋਂ ਜ਼ਮੀਨ ਦਾ ਠੇਕਾ ਦਿੱਤਾ ਜਾਂਦਾ, ਤੇ ਨਾ ਜਿਹੜੀ ਆਪਣੀ ਜੱਦੀ ਜ਼ਮੀਨ ਆ ਮੇਰੇ ਤੋਂ ਹੁਣ ਉਹ ਵੀ ਨਹੀਂ ਬਚਾਈ ਜਾਣੀ ਗੀ, ਕਿਉਂਕਿ ਉਹਦੇ ਤੇ ਵੀ ਆਪਾਂ ਲਿਮਟਾਂ ਚੱਕੀ ਬੈਠੇ ਆ। ਉਹ ਤਾਂ ਹੁਣ ਸਾਰਾ ਕੁਛ ਪੁੱਤਰਾ ਗਿਆ ਹੀ ਸਮਝੋ।
ਬਾਪੂ, ਐਂ ਕਿਵੇਂ ਲੈ ਜਾਣਗੇ?
ਹੁਣ ਪੁੱਤਰਾ ਰੱਬ ਆਸਰੇ ਹੀ ਆ। ਹੁਣ ਜਦੋਂ ਆਪਣੇ ਕੋਲ ਪੈਸਾ ਹੀ ਨਹੀਂ ਕੋਈ ਬਚਿਆਗਾ, ਹੜ੍ਹਾਂ ਵਿੱਚ ਸਾਰਾ ਕੁਛ ਤਾਂ ਰੁੜ੍ਹ ਗਿਆ, ਠੀਕ ਹੈ ਨਾ? ਹੁਣ ਚਲੋ ਕੋਈ ਨਹੀਂ, ਕਰਦੇ ਉਹਨਾਂ ਅੱਗੇ ਮਿੰਨਤ ਤਰਲਾ, ਵੇਖਦਾ।
ਮੁਲਾਜ਼ਮੋ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਪਿੱਪਲ ਸਿੰਘ ਦਾ ਘਰ ਕਿਹੜਾ ਇੱਥੇ?
ਪਿੱਪਲ ਸਿੰਘ ਨੇ ਜੀ ਕੋਈ ਕਾਂਡ ਕੀਤਾ ਹੈ?
ਨਹੀਂ ਨਹੀਂ, ਉਹਨਾਂ ਦੀ ਤਾਂ ਜ਼ਮੀਨ ਦੀ ਤੇ ਟਰੈਕਟਰ ਦੀ ਰਿਕਵਰੀ ਕਰਨ ਆਏ ਸੀ ਜੀ।
ਅੱਛਾ ਜੀ, ਪਿੱਪਲ ਸਿੰਘ ਦਾ ਜੀ ਮੋੜ ਮੁੜ ਕੇ ਘਰ ਨਾਲ ਹੀ।
ਠੀਕ ਹੈ ਜੀ।
ਪੁੱਤਰਾ, ਉਹ ਸਾਹਮਣੇ ਮੁਲਾਜ਼ਮ ਆਉਂਦੇ ਪਏ ਆ ਬੈਂਕ ਵਾਲੇ, ਤੇ ਮੈਨੂੰ ਲੱਗਦਾ ਵੀ ਅੱਜ ਟਰੈਕਟਰ ਤੇ ਜ਼ਮੀਨ ਲੈ ਕੇ ਜਾਣਗੇ। ਪੁਲਿਸ ਮੁਲਾਜ਼ਮ ਵੀ ਅੱਜ ਨਾਲ ਹੀ ਲੈ ਕੇ ਆਉਂਦੇ ਪਏ ਆ।
ਬਾਪੂ, ਐਂ ਕਿਵੇਂ ਲੈ ਜਾਣਗੇ?
ਹੁਣ ਤਾਂ ਪੁੱਤਰਾ ਆਪਣਾ ਮਿੰਨਤ ਤਰਲਾ ਹੀ ਆ, ਜੇ ਮਿੰਨਤ ਤਰਲੇ ਦੇ ਵਿੱਚ ਆਪਣੀ ਬਚਤ ਹੋ ਗਈ ਤਾਂ ਠੀਕ ਆ, ਨਹੀਂ ਤਾਂ ਰੱਬ ਆਸਰੇ। ਹੁਣ ਵੇਖਦੇ ਆ, ਚਲੋ ਕੋਈ ਨਹੀਂ, ਆਉਣ ਦੇ ਮੁਲਾਜ਼ਮਾਂ ਨੂੰ। ਲੈ ਵੀ ਪੁੱਤਰਾ, ਲੱਗਦਾ ਮੁਲਾਜ਼ਮ ਤੇ ਬੈਂਕ ਵਾਲੇ ਆ ਗਏ ਆ। ਅੱਜ ਨਹੀਂ ਆਪਣਾ ਟਰੈਕਟਰ ਛੱਡਦੇ ਇਹ। ਇਹ ਤਾਂ ਸਤਿ ਸ੍ਰੀ ਅਕਾਲ ਅਫਸਰੋ। ਹਾਂਜੀ ਅਫਸਰੋ, ਕਿਵੇਂ ਦਰਸ਼ਨ ਦਿੱਤੇ?
ਉਹ ਬਾਈ ਜੀ, ਤੁਹਾਡੇ ਟਰੈਕਟਰ ਦੀਆਂ ਪਹਿਲਾਂ ਤਿੰਨ ਕਿਸ਼ਤਾਂ ਟੁੱਟ ਗਈਆਂ ਜੀ।
ਹਾਂਜੀ ਬਾਈ ਜੀ।
ਅੱਜ ਤੁਹਾਡਾ ਟਰੈਕਟਰ ਲੈ ਕੇ ਜਾਣਾ ਜੀ।
ਥੋੜ੍ਹੀ ਜਿਹੀ ਮੁਲਾਜ਼ਮੋ ਹੋਰ ਮੋਹਲਤ ਦੇ ਦਿੰਦੇ ਸਾਨੂੰ।
ਨਹੀਂ ਨਹੀਂ, ਐਂ ਤਾਂ ਨਹੀਂ ਹੋ ਸਕਦਾ।
ਮੋਹਲਤ ਨਹੀਂ ਮਿਲ ਸਕਦੀ।
ਹਾਂਜੀ ਮੁਲਾਜ਼ਮੋ, ਜੇ ਸਾਨੂੰ ਥੋੜ੍ਹੀ ਬਹੁਤੀ ਮੋਹਲਤ ਮਿਲ ਜਾਂਦੀ ਤਾਂ ਕਰੋ ਕਿਰਪਾ ਸਾਡੇ ਤੇ।
ਮੋਹਲਤ ਨਹੀਂ ਮਿਲ ਸਕਦੀ, ਅਸੀਂ ਕਾਨੂੰਨ ਦੇ ਦਾਇਰੇ ਵਿੱਚ ਹੀ ਰਹਿ ਕੇ ਕੰਮ ਕਰ ਰਹੇ ਹਾਂ। ਤੁਹਾਡੇ ਟਰੈਕਟਰ ਦੀਆਂ ਤਿੰਨ ਕਿਸ਼ਤਾਂ ਟੁੱਟ ਚੁੱਕੀਆਂ। ਟਰੈਕਟਰ ਅਸੀਂ ਲੈ ਕੇ ਹੀ ਜਾਣਾ।
ਮੇਰੀ ਮੁਲਾਜ਼ਮੋ ਹੱਥ ਬੰਨ੍ਹ ਕੇ ਹੀ ਬੇਨਤੀ ਆ, ਜੇ ਤੁਸੀਂ
ਬਾਹਲਾ ਮਜਬੂਰ ਕਰਨ ਦੀ ਨਾ ਕੋਸ਼ਿਸ਼ ਕਰੋ, ਅਸੀਂ ਟਰੈਕਟਰ ਲੈ ਕੇ ਹੀ ਜਾਣਾ।
ਮੁਲਾਜ਼ਮੋ, ਸਾਡੀ ਤਾਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਰਿਕੁਐਸਟ ਹੀ ਹੈ, ਜੇ ਤੁਸੀਂ ਸਾਡੀ ਮੰਨ ਲਓਗੇ, ਨਹੀਂ ਤਾਂ ਤੁਹਾਡਾ ਟਰੈਕਟਰ ਆ ਬੈਂਕ ਦਾ, ਤੁਸੀਂ ਲਿਜਾ ਸਕਦੇ।
ਲੈ ਕੇ ਹੀ ਜਾਣਾ, ਲੈ ਕੇ ਹੀ ਜਾਣਾ। ਟਰੈਕਟਰ ਦੇ ਹੀ ਲੈ ਕੇ ਹੀ ਜਾਣਾ। ਲਿਆਓ, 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 ਲਿਆਓ।
ਬਾਈ ਜੀ, ਨਾ ਲੈ ਕੇ ਜਾਓ।
ਉਹ ਨਾ ਛੋਟੇ ਕਾਕੇ, ਨਾ ਬਿੱਲੂ, ਚਲੋ, ਚਲੋ। ਨਾ, ਨਾ, ਨਾ।
ਬਾਪੂ ਜੀ, ਰੋਕੋ।
ਬਸ ਹੁਣ ਤਾਂ ਪੁੱਤਰਾ ਇਹ ਲੈ ਕੇ
ਕਰ ਯਾਰ ਸਟਾਰਟ ਟਰੈਕਟਰ, ਤੋਰ। ਚਲੋ, ਚਲੋ। ਤੂੰ ਲਿਆ ਮੋਟਰਸਾਈਕਲ ਕਾਕਾ, ਕਰ ਸਟਾਰਟ ਇਹਨੂੰ।
ਬਾਪੂ, ਰੋਕ ਲਾ ਇਹਨਾਂ ਨੂੰ, ਬਾਪੂ, ਰੋਕ ਲਾ।
ਕਰੇ ਪੁੱਤਰੋ, ਹੁਣ ਆਪਣਾ ਸਾਰਾ ਕੁਝ ਲੁੱਟ ਗਿਆ।
ਬਾਪੂ, ਰੋਕ ਲਾ।
ਕਰੇ?
ਬਾਪੂ, ਰੋਕ ਲਾ।
ਲੁੱਟ ਗਿਆ ਸਾਰਾ ਕੁਝ ਪੁੱਤਰੋ, ਲੁੱਟ ਗਿਆ ਆਪਣਾ। ਹੁਣ ਤਾਂ ਸਾਰਾ ਕੁਝ ਲੁੱਟ ਗਿਆ ਰੱਬਾ, ਹੁਣ ਤਾਂ ਆਪਣੇ ਆਪ ਨੂੰ ਫਾਹਾ ਹੀ ਲਾਉਣਾ ਬਚਿਆ। ਅੱਜ ਆਪਣੇ ਆਪ ਨੂੰ ਫਾਹਾ ਲਾ ਕੇ ਆਪਦੀ ਜੀਵਨ ਲੀਲਾ ਸਮਾਪਤ ਕਰ ਲੈਣੀ ਹੈ ਮੈਂ। ਵਾਹਿਗੁਰੂ ਪ੍ਰਮਾਤਮਾ।
ਪੁੱਤਾਂ ਦੇ ਨਾਲ ਮਾਪੇ ਹੁੰਦੇ, ਯਾਰ ਯਾਰਾਂ ਦੀਆਂ ਬਾਹਵਾਂ। ਯਾਰਾਂ ਬਿਨ ਕੀ ਜਿਉਣਾ ਜੱਗ ਤੇ, ਲੁੱਟੀਆਂ ਲੱਗਦੀਆਂ ਥਾਵਾਂ।